ਆਸਟੀਓਆਰਥਰਾਈਟਿਸ ਐਕਚੁਅਲੀ ਇਹ ਏਜ ਰਿਲੇਟਡ ਡਿਜ਼ੀਜ਼ ਹੈ। ਸੀ ਪੌੜੀਆਂ ਚੜ੍ਹਦੇ ਉਤਰਦੇ ਹੈ ਤੇ ਉਹ ਪੇਨ ਸ਼ੁਰੂ ਹੋ ਜਾਂਦੀ ਹੈ ਕਦੇ ਕਦਾਏ, ਠੀਕ ਹੈ, ਔਰ ਸਵੈਲਿੰਗ ਹੋ ਸਕਦੀ ਹੈ। ਕਈ ਵਾਰ ਪੇਸ਼ੈਂਟ ਕਹਿੰਦਾ ਹੈ ਕਿ ਮੈਨੂੰ ਕ੍ਰੈਪਿਟਸ ਜਿਹਨੂੰ ਕਹਿੰਦੇ ਹੈ ਕਿ ਆਵਾਜ਼ ਆ ਰਹੀ ਹੈ, ਉਹ ਕੁਛ ਹੋਰ ਕੁਛ ਨਹੀਂ ਹੁੰਦਾ, ਆਸਟੀਓਆਰਥਰਾਈਟਿਸ ਦੇ ਲੱਛਣ ਹੁੰਦੇ ਹੈ। ਜਿਹੜੀ ਮੈਂ ਟੈਕਨੀਕ ਕੱਢੀ ਹੈ, ਉਹ ਹੈ ਫਾਸਟ ਟਰੈਕ ਨੀ ਰਿਪਲੇਸਮੈਂਟ। ਉਹਦੇ 'ਚ ਅਸੀਂ ਸੇਮ ਡੇ ਚਾਰ ਘੰਟੇ ਬਾਅਦ ਪੇਸ਼ੈਂਟ ਨੂੰ ਖੜ੍ਹਾ ਕਰ ਦਿੰਦੇ ਹਾਂ। ਕੋਈ ਅਸੀਂ ਸਟਿਚ ਨਹੀਂ ਲਗਾਉਂਦੇ, ਕੋਈ ਟਾਂਕੇ ਨਹੀਂ ਲਗਾਉਂਦੇ, ਕੋਈ ਡਰੇਨਸ ਨਹੀਂ ਪਾਉਂਦੇ। ਪੇਨਲੈਸ ਸਰਜਰੀ ਹੁੰਦੀ ਹੈ। ਪੇਸ਼ੈਂਟ ਜਿਹੜਾ ਹੈਗਾ ਉਹ ਦੋ ਦਿਨ 'ਚ ਚਲਾ ਜਾਂਦਾ ਹੈ। ਜੁਆਇੰਟ ਰਿਪਲੇਸਮੈਂਟ ਦੀ ਗੱਲ ਕਰੀਏ ਤੇ ਇੰਡੀਆ ਫਸਟ ਤਿੰਨ ਚਾਰ ਕੰਟਰੀਜ਼ 'ਚ ਆਂਦਾ ਹੈ ਤੇ ਹੁਣ ਜਿਹੜਾ ਹੈਗਾ ਕਹਿੰਦੇ ਹੈ ਕਿ ਆਨੇ ਵਾਲੇ ਟਾਈਮ 'ਚ ਵੀਹ ਸੌ ਛੱਬੀ ਤੇ ਕਹਿੰਦੇ ਹੈ ਕਿ ਹੈਵੀਐਸਟ ਜਿਹੜੇ ਹੈਗੇ ਆ ਮੋਸਟ ਜੁਆਇੰਟ ਰਿਪਲੇਸਮੈਂਟ ਇੰਡੀਆ 'ਚ ਹੋਏ ਕਰਨਗੇ, ਉਹ ਨੰਬਰ ਇੱਕ ਹੋ ਜਾਏਗਾ। ਹਾਂ, ਆਸਟੀਓਆਰਥਰਾਈਟਿਸ ਐਕਚੁਅਲੀ ਇਹ ਏਜ ਰਿਲੇਟਡ ਡਿਜ਼ੀਜ਼ ਹੈ। ਜਿੱਦਾਂ ਏਜ ਵੱਧਦੀ ਹੈ ਤੇ ਵੀਅਰ ਐਂਡ ਟੀਅਰ ਹੁੰਦਾ ਕਾਰਟਿਲੇਜ the, but ਕੁਝ ਮਲਟੀ ਫੈਕਟਰਸ ਹੁੰਦੇ ਹੈ, ਜਿਸ ਤਰ੍ਹਾਂ ਜੈਨੇਟਿਕ ਹੈ, ਕੋਈ ਲੈਕ ਆਫ ਐਕਟੀਵਿਟੀ ਹੈ, ਜੰਕ ਫੂਡ ਹੈ, ਠੀਕ ਹੈ। ਇਹ ਇਹ ਸਾਰੇ ਜਿਹੜੇ ਹੈ ਕੰਟਰੀਬਿਊਟ ਕਰਦੇ ਆ ਆਸਟੀਓਆਰਥਰਾਈਟਿਸ ਨੂੰ, ਜਿਹਦੇ 'ਚ ਕੀ ਹੁੰਦਾ, ਬ੍ਰੇਕ ਡਾਊਨ ਹੋ ਜਾਂਦਾ ਕਾਰਟਿਲੇਜ ਦਾ, ਜਗ੍ਹਾ ਜਗ੍ਹਾ ਡੀਗ੍ਰੇਡੇਸ਼ਨ ਹੋ ਜਾਂਦੀ ਹੈ ਕਾਰਟਿਲੇਜ ਦੀ ਤੇ ਉਹਦੇ ਨਾਲ ਉਹਦੇ ਸਿੰਪਟਮ ਸ਼ੁਰੂ ਹੋ ਜਾਂਦੇ ਹੈ। ਪਹਿਲਾਂ ਪਹਿਲਾਂ ਸਟਿਫਨੈਸ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਮਾਰਨਿੰਗ 'ਚ ਜ਼ਿਆਦਾ ਹੁੰਦੀ ਹੈ, ਫਿਰ ਜਿੱਦਾਂ ਜਿੱਦਾਂ ਦਿਨ ਪਾਸ ਹੁੰਦਾ ਹੈ ਤੇ ਘਟ ਜਾਂਦੀ ਹੈ। ਸੀ ਪੌੜੀਆਂ ਚੜ੍ਹਦੇ ਉਤਰਦੇ ਹੈ ਤੇ ਉਹ ਪੇਨ ਸ਼ੁਰੂ ਹੋ ਜਾਂਦੀ ਹੈ ਕਦੇ ਕਦਾਏ, ਠੀਕ ਹੈ, ਔਰ ਸਵੈਲਿੰਗ ਹੋ ਸਕਦੀ ਹੈ। ਕਈ ਵਾਰ ਪੇਸ਼ੈਂਟ ਕਹਿੰਦਾ ਹੈ ਕਿ ਮੈਨੂੰ ਕ੍ਰੈਪਿਟਸ ਜਿਹਨੂੰ ਕਹਿੰਦੇ ਹੈ ਕਿ ਆਵਾਜ਼ ਆ ਰਹੀ ਹੈ, ਉਹ ਕੁਛ ਹੋਰ ਕੁਛ ਨਹੀਂ ਹੁੰਦਾ, ਆਸਟੀਓਆਰਥਰਾਈਟਿਸ ਦੇ ਲੱਛਣ ਹੁੰਦੇ ਹੈ।
ਅੱਛਾ, ਤੇ ਡਾਕਟਰ ਸਾਹਿਬ, ਅ, ਆਪਾਂ ਜੇ ਐਡਵਾਂਸਮੈਂਟਸ ਦੀ ਗੱਲ ਕਰੀਏ, ਜਿਹੜੇ ਵੱਖ-ਵੱਖ ਟਰੀਟਮੈਂਟਸ ਨੇ, ਅ, ਉਹਨਾਂ ਬਾਰੇ ਦੱਸੋ ਕੀ ਕੁਝ ਨਵਾਂ ਆ ਚੁੱਕਿਆ?
ਐਡਵਾਂਸਮੈਂਟ ਇਹਦੇ 'ਚ ਹੈਗੀ ਹੈ ਕਿ ਹੁਣ ਅ, ਜਦੋਂ ਐਡਵਾਂਸ ਕਾਫੀ ਗ੍ਰੇਡ ਚਾਰ ਚੇਂਜਸ ਆ ਜਾਂਦੇ ਹੈ ਔਰ ਨੀ ਰਿਪਲੇਸਮੈਂਟ ਦੀ ਜ਼ਰੂਰਤ ਪੈ ਜਾਂਦੀ ਹੈ, ਉਹਦੇ 'ਚ ਕਾਫੀ ਐਡਵਾਂਸਮੈਂਟ ਹੋ ਚੁੱਕੀ ਹੈ। ਜਿਹੜੀ ਮੈਂ ਟੈਕਨੀਕ ਕੱਢੀ ਹੈ, ਉਹ ਹੈ ਫਾਸਟ ਟਰੈਕ ਨੀ ਰਿਪਲੇਸਮੈਂਟ। ਉਹਦੇ 'ਚ ਅਸੀਂ ਸੇਮ ਡੇ ਚਾਰ ਘੰਟੇ ਬਾਅਦ ਪੇਸ਼ੈਂਟ ਨੂੰ ਖੜਾ ਕਰ ਦਿੰਦੇ ਹਾਂ। ਦੋਨੋਂ ਨੀ ਜੁਆਇੰਟ ਅਸੀਂ ਨਾਲ ਹੀ ਆਪਰੇਟ ਕਰਦੇ ਹਾਂ ਤੇ ਅਗਲੇ ਦਿਨ ਉਹਨੂੰ ਪੌੜੀਆਂ ਚੜਾਉਣ ਵਾਸਤੇ, ਪੌੜੀਆਂ ਚੜ੍ਹ ਸਕਦਾ ਪੇਸ਼ੈਂਟ ਔਰ ਦੋ ਦਿਨ 'ਚ ਉਹਨੂੰ ਛੁੱਟੀ ਕਰ ਦਿੰਦੇ ਹੈ। ਕੋਈ ਉਹਦੇ 'ਚ ਬਲੱਡ ਲਾਸ ਨਹੀਂ ਹੁੰਦਾ, ਕੋਈ ਅਸੀਂ ਸਟਿਚ ਨਹੀਂ ਲਗਾਉਂਦੇ, ਕੋਈ ਟਾਂਕੇ ਨਹੀਂ ਲਗਾਉਂਦੇ, ਕੋਈ ਡਰੇਨਸ ਨਹੀਂ ਪਾਉਂਦੇ। ਪੇਨਲੈਸ ਸਰਜਰੀ ਹੁੰਦੀ ਹੈ। ਪੇਸ਼ੈਂਟ ਜਿਹੜਾ ਹੈਗਾ ਉਹ ਦੋ ਦਿਨ 'ਚ ਚਲਾ ਜਾਂਦਾ ਹੈ ਔਰ ਹਫਤੇ ਦਸ ਦਿਨ 'ਚ ਇਹ ਜਿਹੜਾ ਪੂਰਾ ਪ੍ਰੋਸੀਜਰ ਕੰਪਲੀਟ ਹੋ ਜਾਂਦਾ, ਪੇਸ਼ੈਂਟ ਦੀ ਕੰਪਲੀਟ ਰਿਕਵਰੀ ਹੋ ਜਾਂਦੀ ਹੈ।
ਅੱਛਾ, ਇੱਕ ਮੈਡੀਕਲ ਟੂਰਿਜ਼ਮ ਵਜੋਂ ਆਪਾਂ ਅ, Chandigarh ਨੂੰ ਅ, ਦੇਖ ਸਕਦੇ ਹੈਗੇ ਆ, ਕਿਉਂਕਿ ਅ, ਤੁਸੀਂ ਸਾਂਝਾ ਕਰ ਰਹੇ ਸੀਗੇ ਕਿ ਜਿਹੜੇ ਜਿਹੜੀਆਂ ਕਾਸਟ ਹੈ ਵੱਖ-ਵੱਖ, ਜਿਹੜੀਆਂ ਆਪਾਂ ਹੋਰ ਕੰਟਰੀਜ਼ ਦੇ ਨਾਲ ਕੰਪੇਅਰ ਕਰੀਏ ਤਾਂ ਅੱਸੀ ਤੋਂ ਨੱਬੇ ਪਰਸੈਂਟ ਇੰਡੀਆ ਦੇ ਵਿੱਚ ਸਸਤਾ ਪੈਂਦਾ ਹੈਗਾ। ਸੋ ਅ, ਜੇ ਬਾਹਰਲੇ ਉਰੇ ਆ ਕੇ ਕਰਵਾਉਣ ਤੇ ਨਾਲੇ ਤਾਂ ਇੱਥੇ ਟੂਰਿਸਟ ਵਜੋਂ ਆਪਣੀ ਛੁੱਟੀ ਬਿਤਾ ਸਕਦੇ ਨੇ ਤੇ ਨਾਲੇ ਟਰੀਟਮੈਂਟ ਲੈ ਸਕਦੇ ਨੇ। ਤੇ ਤੁਸੀਂ ਅ, ਦੱਸਣਾ ਚਾਹੋਗੇ ਕਿ ਕਿਹੜੀਆਂ-ਕਿਹੜੀਆਂ ਉਹ ਟਰੀਟਮੈਂਟਸ ਹੈ ਕਿ ਜਿਨ੍ਹਾਂ ਦਾ ਯੂ ਐਸ ਹੋ ਗਿਆ, ਥਾਈਲੈਂਡ ਹੋ ਗਿਆ, ਯੂਕੇ ਹੋ ਗਿਆ, ਉਹਨਾਂ ਦੇ ਕੰਪੈਰੀਜ਼ਨ ਆਪਣਾ ਇੰਡੀਆ 'ਚ ਬਹੁਤ ਸਸਤਾ ਟਰੀਟਮੈਂਟ?
ਹਾਂਜੀ, ਇਹ ਕੁਝ ਬਿਮਾਰੀਆਂ ਹੈਗੀਆਂ, ਜਿਸ ਤਰ੍ਹਾਂ ਨੀ ਰਿਪਲੇਸਮੈਂਟ ਹੈਗਾ ਹੈ ਔਰ ਹਾਰਟ ਸਰਜਰੀਜ਼ ਹੈਗੀਆਂ, ਉਹ ਬੈਰੀਐਟ੍ਰਿਕ ਸਰਜਰੀ ਹੈ, ਜਿਹਦੇ ਲਈ ਇਹ ਮੈਡੀਕਲ ਟੂਰਿਜ਼ਮ ਬੜਾ ਪਪੂਲਰ ਹੈਗਾ ਹੈ। ਉਹ ਅ, ਜੇ- ਜਿਹੜੀ ਬਿਮਾਰੀਆਂ ਇਹਨਾਂ ਇਹਨਾਂ ਦੇ ਆਪਰੇਸ਼ਨ ਵਾਸਤੇ ਉੱਥੇ ਡੇਢ ਦੋ ਸਾਲ ਦੀ ਵੇਟਿੰਗ ਲਿਸਟ ਹੁੰਦੀ ਹੈ, ਕਰੋੜਾਂ 'ਚ ਆਪਰੇਸ਼ਨ ਦੀ ਅ, ਜਿਹੜਾ ਆਪਰੇਸ਼ਨ ਹੁੰਦਾ ਹੈ, ਇੱਥੇ ਉਹ ਅ, ਜਿਹੜੇ ਇੰਡੀਆ ਇੰਡੀਆ ਇੰਡੀਅਨਸ ਜਿਹੜੇ ਬਾਹਰ ਰਹਿ ਰਹੇ ਹੈ, ਈਵਨ ਫੋਰਨਰਸ ਵੀ, ਗ- ਕੈਨੇਡਾ ਹੋ ਗਿਆ, ਯੂ ਐਸ ਏ ਹੋ ਗਿਆ, ਯੂ ਕੇ ਹੋ ਗਿਆ, ਉੱਥੋਂ ਬੜੇ ਮਰੀਜ਼ ਆਉਂਦੇ ਹੈ। ਉਹ ਇੱਥੋਂ ਆ ਕੇ ਇਮੀਡੀਏਟਲੀ ਆਪਰੇਸ਼ਨ ਹੋ ਜਾਂਦਾ ਦਾ, ਤਿੰਨ ਚਾਰ ਦਿਨ ਬਾਅਦ ਉਹ ਆਪਣਾ ਅ, ਘਰ ਚਲੇ ਜਾਂਦੇ ਹੈ। ਹਫਤੇ ਦਸ ਦਿਨ 'ਚ ਰਿਕਵਰੀ ਹੋ ਜਾਂਦੀ ਹੈ ਨੀ ਰਿਪਲੇਸਮੈਂਟ 'ਚ। ਉਸ ਤੋਂ ਬਾਅਦ ਉਹ ਸੈਰ ਸੂਰ ਕਰਦੇ ਹੈ ਆਪਣਾ ਅ, ਘੁੰਮ ਕੇ ਤੇ ਅ, ਮਹੀਨੇ ਬਾਅਦ ਉਹ ਵਾਪਸ ਆਪਣੇ ਕੰਟਰੀ 'ਚ ਚਲੇ ਜਾਂਦੇ ਹੈ ਔਰ ਉਹਨਾਂ ਦਾ ਕੋਸਟ ਜਿਹੜਾ ਹੈ, ਫ੍ਰੈਕਸ਼ਨ ਆਫ ਉਹ ਜਿਹੜਾ ਕੋਸਟ ਉਹਨਾਂ ਦਾ ਐਕਚੁਅਲ ਬਾਹਰ ਜੇ ਕਰਵਾਉਂਦੇ ਤੇ ਹੋਣਾ ਸੀਗਾ, ਐਂਡ ਵਿਦ ਇਨ ਨੋ ਟਾਈਮ। ਤੋਂ ਉਹਨਾਂ ਦੀ ਨਾਲ ਨਾਲ ਆਪਰੇਸ਼ਨ ਵੀ ਹੋ ਜਾਂਦਾ ਹੈ, ਨਾਲ ਸੈਰ ਵੀ ਹੋ ਜਾਂਦੀ ਹੈ ਤੇ ਉਹਨਾਂ ਦੀ ਆਊਟਿੰਗ ਹੋ ਜਾਂਦੀ ਹੈ ਫੈਮਿਲੀ ਨਾਲ।
without any extra expenditure. ਉਹ ਬਲਕਿ ਉਹ ਜਿਹੜਾ ਹੈਗਾ ਕੁਝ ਪਰਸੈਂਟੇਜ ਆਫ ਟੋਟਲ ਐਕਸਪੈਂਡੀਚਰ ਜਿਹੜਾ ਹੁੰਦਾ ਬਾਹਰ ਉਹਦਾ, ਉਹਦੇ ਨਾਲ ਹੀ ਇਹ ਸਾਰਾ ਕੁਝ ਹੋ ਜਾਂਦਾ, ਉਹਨਾਂ ਦੀ ਵੈਕੇਸ਼ਨ ਵੀ ਹੋ ਜਾਂਦੀ ਹੈ।
ਅੱਛਾ, ਇੱਕ ਫਿਗਰ ਸਾਂਝਾ ਕਰ ਰਹੇ ਸੀਗੇ ਵੀਹ ਸੌ ਤੇਈ ਦਾ ਕਿ ਲਗਭਗ ਅ, ਜਿਹੜੇ ਇਕਸੱਠ ਲੱਖ ਜਿਹੜੇ ਅ, ਸੀਗੇ ਮੈਡੀਕਲ ਵੀਜ਼ਾ ਤੇ ਇੰਡੀਆ ਵਿਜ਼ਿਟ ਕੀਤਾ, ਉਹ ਉਹ ਕਿ- ਕਿਸ ਪਰਪਸ ਲਈ ਸੀਗਾ ਤੇ ਉਹ ਕਿਵੇਂ ਉਹ ਸਾਰਾ ਅ, ਉਹ ਇਸ ਚੀਜ਼ ਦਾ ਐਨਾਲਾਈਜ਼ ਕੀਤਾ?
ਇਕਸੱਠ ਲੱਖ ਜਿਹੜੇ ਮੈਡੀਕਲ, ਹਾਂਜੀ ਹਾਂਜੀ ਹਾਂਜੀ, ਉਹ ਇਹ ਇਕਸੱਠ ਲੱਖ ਸੀਗੇ ਜਿਹੜੇ ਮੈਡੀਕਲ ਟੂਰਿਜ਼ਮ ਦੇ ਅੰਡਰ ਆਏ ਸੀਗੇ ਤੇ ਫੋਰਨਰਸ, ਤੇ ਉਹ ਆਪਣਾ ਕਰਾ ਕੇ ਟ੍ਰੀਟਮੈਂਟ ਚਲੇ ਗਏ ਵੀਹ ਸੌ ਤੇਈ ਚ। ਹੁਣ ਇਹ ਜਿਹੜਾ ਫਿਗਰ ਹੈਗਾ, ਇਹ ਤਿਹੱਤਰ ਲੱਖ ਹੋਣ ਵਾਲਾ ਹੈਗਾ ਇਸ ਸਾਲ, ਅ, ਅਗਲੇ ਸਾਲ ਚ, ਮਤਲਬ ਵੀਹ ਸੌ ਚੌਵੀ ਦਾ ਜਿਹੜਾ ਫਿਗਰ ਆਏਗਾ ਤਿਹੱਤਰ ਲੱਖ, ਉਹ ਐਕਸਪੈਕਟਡ, ਤੇ ਇਹ ਵਧੇਗਾ ਕਿਉਂਕਿ ਹੁਣ ਫੈਸਿਲਿਟੀਜ਼ ਵੀ ਜਿਹੜਾ ਫਲਾਈਟਸ ਹੈ, lot of flights are coming, ਠੀਕ ਹੈ। ਤਾਂ ਆਲਰੇਡੀ ਦਿੱਲੀ, ਬੰਬੇ ਇਹ ਪਪੂਲਰ ਹੈਗੇ ਹੈ, Chandigarh ਦਾ ਸਕੋਪ ਹੈਗਾ ਹੈ, ਕਿਉਂਕਿ Chandigarh 'ਚ ਹੁਣ ਮੈਡੀਕਲ ਟੂਰਿਜ਼ਮ ਕਾਫੀ ਹੱਦ ਤੱਕ ਕਾਫੀ ਹੋ ਰਿਹਾ ਹੈ। ਤੇ ਅ, ਹਾਂ, ਕੁਇਕ ਹੁਣ ਇੰਟਰਨੈਸ਼ਨਲ ਫਲਾਈਟ ਵੀ ਆ ਗਈ ਹੈ Chandigarh 'ਚ, ਦੁਬਈ ਹੈ, ਅਬੂ ਧਾਬੀ ਹੈ, ਉਹ ਉਹਦੇ ਕਰਕੇ ਈਜ਼ੀਲੀ ਅਪਰੋਚ ਕੀਤਾ ਜਾ ਸਕਦਾ ਹੈ ਔਰ ਵਿਦਆਊਟ ਐਨੀ ਹੈਸਲਸ ਔਰ ਟਾਈਮਲੀ ਹੈ। ਮੈਡੀਕਲ ਟੂਰਿਜ਼ਮ ਜਿਹੜਾ ਅ, ਜਿਹੜਾ ਇਹਦਾ ਐਡਵਾਂਟੇਜ ਹੈ, ਲਿੱਤਾ ਜਾ ਸਕਦਾ ਹੈ।
ਅੱਛਾ, ਜੁਆਇੰਟ ਰਿਪਲੇਸਮੈਂਟ ਦੀ ਆਪਾਂ ਗੱਲ ਕਰੀਏ ਤਾਂ ਇੰਡੀਆ ਜਿਹੜਾ ਹੈਗਾ, ਆਪਾਂ ਪੂਰੇ ਵਰਲਡ ਦੇ ਆਪਾਂ ਨਕਸ਼ੇ ਤੇ ਵੇਖੀਏ ਤਾਂ ਇੰਡੀਆ ਅ, ਕਿਸ ਪੋਜੀਸ਼ਨ ਤੇ ਹੈ?
ਜੁਆਇੰਟ ਰਿਪਲੇਸਮੈਂਟ ਦੀ ਗੱਲ ਕਰੀਏ ਤੇ ਇੰਡੀਆ ਫਸਟ ਤਿੰਨ ਚਾਰ ਕੰਟਰੀਜ਼ 'ਚ ਆਂਦਾ ਹੈ, ਤੇ ਹੁਣ ਜਿਹੜਾ ਹੈਗਾ ਹੈ, ਅ, ਕਹਿੰਦੇ ਹੈ ਕਿ ਆਨੇ ਵਾਲੇ ਟਾਈਮ 'ਚ ਵੀਹ ਸੌ ਛੱਬੀ ਤੇ ਕਹਿੰਦੇ ਹੈ ਕਿ ਹੈਵੀਐਸਟ ਜਿਹੜੇ ਹੈਗੇ ਆ, ਮੋਸਟ ਜੁਆਇੰਟ ਰਿਪਲੇਸਮੈਂਟ ਇੰਡੀਆ 'ਚ ਹੋਏ ਕਰਨਗੇ, ਉਹ ਨੰਬਰ ਇੱਕ ਹੋ ਜਾਏਗਾ।
ਜੀ ਜੀ, ਅ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅਸੀਂ ਗੱਲਬਾਤ ਅ, ਕਰ ਰਹੇ ਸੀਗੇ ਆਸਟੀਓਆਰਥਰਾਈਟਿਸ ਬਾਰੇ ਤੇ ਅ, ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅ, ਜਿਹੜੀਆਂ ਐਡਵਾਂਸਮੈਂਟਸ ਵੀ ਹੋਈਆਂ ਤੇ ਮੈਡੀਕਲ ਟੂਰਿਜ਼ਮ ਵਜੋਂ ਅ, Chandigarh ਨੂੰ ਅ, ਦੇਖਿਆ ਜਾ ਸਕਦਾ, ਕਿਉਂਕਿ ਇਹ ਫਿਗਰਸ ਜਿਹੜੇ ਇਹਨਾਂ ਨੇ ਅ, ਸਾਂਝੇ ਵੀ ਕੀਤੇ ਨੇ, ਚਾਹੇ ਉਹ ਹਾਰਟ ਬਾਈਪਾਸ ਕਰਾਉਣਾ ਹੋਵੇ, ਹਾਰਟ ਵਾਲਵ ਰਿਪਲੇਸਮੈਂਟ ਕਰਾਉਣਾ ਹੋਵੇ, ਹਿਪ ਰਿਪਲੇਸਮੈਂਟ ਹੋਵੇ, ਫੇਸ ਲਿਫਟ ਹੋਵੇ, ਅ, ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਅ, ਇੰਡੀਆ ਦੀ ਜਿਹੜੀ ਕਾਸਟ ਹੈਗੀ ਹੈ ਉਹ U S A, Thailand, Singapore, Malaysia, Costa Rica, ਇਹਨਾਂ ਸਾਰੇ ਮੁਲਕਾਂ ਨਾਲੋਂ ਬੇਹੱਦ ਘੱਟ ਹੈ। ਅ, ਬਹੁਤ ਥਾਂ ਬਹੁਤ ਟਰੀਟਮੈਂਟਸ ਤਾਂ ਅ, ਸਿਰਫ ਅੱਸੀ ਨੱਬੇ ਅ, ਜਿਹੜਾ ਹੈਗਾ ਅੱਸੀ ਨੱਬੇ ਪਰਸੈਂਟ ਤੱਕ ਦੀ ਜਿਹੜੀ ਅ, ਬੱਚਤ ਹੋ ਸਕਦੀ ਜੇ ਆਪਾਂ ਬਾਹਰ ਦੇ ਨਾਲ ਕੰਪੇਅਰ ਕਰੀਏ। ਸੋ ਐਡਵਾਂਸਮੈਂਟਸ ਵੀ ਕਿਉਂਕਿ ਹੋ ਰਹੀਆਂ ਨੇ ਤੇ ਨਾਲ ਨਾਲ ਜਿਹੜਾ ਟੂਰਿਜ਼ਮ ਵਜੋਂ ਵੀ ਲਗਾਤਾਰ ਤਰੱਕੀ ਹੋ ਰਹੀ ਹੈ। ਸੋ ਇਸ ਪੱਖੋਂ ਧਿਆਨ ਦੇਣ ਦੀ ਲੋੜ ਆ ਜਿਹੜੇ ਬਾਹਰ ਬੈਠੇ ਨੇ, ਫੋਰਨਰਸ ਨੇ, ਕਿਉਂਕਿ ਆਲਰੇਡੀ ਪਿਛਲੇ ਦੋ ਤਿੰਨ ਸਾਲ ਦਾ ਜਿਹੜਾ ਟ੍ਰੈਂਡ ਹੈਗਾ, ਜਿ- ਜਿਵੇਂ ਕਿ ਦੱਸ ਰਹੇ ਸੀਗੇ, ਅ, ਬਹੁਤ ਸਾਰੇ ਫੋਰਨਰਸ ਇੰਡੀਆ ਵਿਜ਼ਿਟ ਕਰ ਰਹੇ ਨੇ ਮੈਡੀਕਲ ਵੀਜ਼ਾ ਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅ, ਹੋਰ ਤਰੱਕੀ ਜਿਹੜੀ ਹੈ ਉਹ ਹੁੰਦੀ ਦਿਖਾਈ ਦੇ ਰਹੀ ਹੈ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.